ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਬਾਈ ਗੋਰੇ ਕੋਲੇ ਪਹੁੰਚੇ ਆ, ਚੌਹਾਨ ਡੇਅਰੀ ਫਾਰਮ 'ਚੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਤੇ ਬਾਕੀ ਦੀ ਗੱਲ ਗੱਲਬਾਤ ਬਾਈ ਗੋਰੇ ਨਾਲ ਕਰਾਵਾਂਗੇ। ਇੱਕ ਆਪਾਂ ਤੁਹਾਡੇ ਵਾਸਤੇ ਅੱਜ ਮੱਝ ਸੂਈ ਸਵਾਈ ਲੈ ਕੇ ਆਏ ਆ ਜੀ, ਤੇ ਕਿੰਨੇ ਚਿਰ ਦੀ ਸੂਈ ਹੈ, ਕਿੰਨਾ ਦੁੱਧ ਬਾਦਾ, ਸਾਰਾ ਕੁਝ ਬਾਈ ਗੋਰੇ ਤੋਂ ਪੁੱਛ ਕੇ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ।
ਠੀਕ ਹੋ ਵੀਰੇ?
ਵਧੀਆ ਬਾਈ, ਠੀਕ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ ਆਪਣਾ।
ਨੰਬਰ ਆਪਣਾ ਵੀਰੇ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ।
ਓਕੇ, ਪਿੰਡ ਜੀ? ਹੂੰ
ਤੇ ਦੂਜਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ
ਹੂੰ ਉਣਹੱਤਰ ਜ਼ੀਰੋ ਅਠਾਨਵੇਂ।
ਉਣਹੱਤਰ ਜ਼ੀਰੋ ਅਠਾਨਵੇਂ। ਹਾਂ
ਤੇ ਵੀਰੇ ਪਿੰਡ ਆਪਣਾ ਭਦੌੜ ਹੋ ਗਿਆ, ਤਹਿਸੀਲ ਤਹਿਸੀਲ ਤਪਾ ਤੇ ਜ਼ਿਲ੍ਹਾ ਆਪਾਂ ਨੂੰ ਪੈ ਗਿਆ ਬਰਨਾਲਾ, ਹਨਾ?
ਹਾਂ, ਖਾਸ ਭਦੌੜ ਆ ਬਾਈ। ਹਾਂ, ਤਹਿਸੀਲ ਤਪਾ, ਹਾਂਜੀ, ਜ਼ਿਲ੍ਹਾ ਬਰਨਾਲਾ ਬਾਈ।
ਓਕੇ ਜੀ। ਤੇ ਵੀਰੇ ਗੋਰੇ, ਜੇ ਆਪਾਂ ਗੱਲ ਕਰ ਲਈਏ, ਕੱਲ ਜਿਹੜੀ ਆਪਾਂ ਤੁਹਾਡੀ ਵੀਡੀਓ ਕਰੀ ਸੀ ਦੋ ਝੋਟੀਆਂ ਮੱਝਾਂ ਦੀ ਕਵਰ, ਓਕੇ ਓਕੇ,
ਬਹੁਤ ਵਧੀਆ ਵਿਕੀਆਂ ਵੀਰੇ ਉਹ ਮਈਆਂ। ਬਾਕੀ ਮੈਂ ਬਹੁਤ ਚੰਗੀ ਜੀ ਵੱਡੀ ਆਪਣੀ ਉਹ ਮੈਂ ਸੂਫੀ ਸੀ, ਉਹਨੇ ਕੱਟੀ ਦਿੱਤੀ ਸੀ, ਫਗਵਾੜੇ ਵਾਗੀ ਉਹ।
ਅੱਛਾ, ਵਧੀਆ ਰਿਸਪੌਂਸ ਮਿਲਿਆ।
ਹਾਂ, ਪਹਿਲੇ ਫੋਨ ਤੇ ਵੇਖ ਜੀ, ਬਹੁਤ ਫੋਨ ਆਏ ਉਹਦੇ ਬਾਅਦ।
ਓਕੇ ਜੀ। ਤੇ ਵੀਰੇ ਅੱਜ ਆਪਾਂ ਫਿਰ ਕਿਹੜਾ ਸੂਆ ਦਿਖਾ ਰਹੇ ਹਾਂ ਗੋਰੇ?
ਚੌਥਾ ਮੰਨ ਕੇ ਲੈ ਲਓ ਬਾਈ।
ਹਾਂ, ਇਹ ਤੇਰੀ ਗੱਲ ਜਮਾ ਜਾਇਜ਼ ਆ।
ਹਾਂ ਹਾਂ, ਬਾਕੀ
ਤੇ ਵੀਰੇ ਕਿੰਨੇ ਚਿਰ ਦੀ ਸੂਈ ਵੀ ਆ, ਮਗਰ ਕੀ ਆ ਗਿਆ?
ਸਵਾ ਮਹੀਨੇ ਦੀ ਹੈ, ਚਾਹੇ ਡੇਢ ਮੰਨ ਲਓ, ਪਿੰਡੋਂ ਹੀ ਮੈਂ ਲਈ ਆ ਬਾਈ।
ਦੁੱਧ ਕਿੰਨਾ ਵਾ ਰੈੜੀ ਵਾਲਾ ਦੱਸਣਾ ਵੀਰੇ ਆਪਾਂ,
ਹੋਊਗਾ ਨੌ ਕਿਲੋ, ਅੱਠ ਮੰਨ ਕੇ ਮੰਗਾ ਲੈਣ ਬਾਈ।
ਲੀਟਰਾਂ ਵਾਲਾ ਵੀਰੇ ਚਮਾ।
ਹਾਂ, ਦਸ ਦਊਗੀ ਪੱਕਾ ਇਹ।
ਓਕੇ, ਤੇ ਖੋਲੋ ਤੋਰਾ ਤਾਰਾ ਕਰਾਈ ਕੇ ਚੱਕ, ਮਗਰ ਕੱਟਾ ਆ ਗਿਆ ਜੀ।
ਸਾਹਮਣੇ ਹੀ ਬਹੁਤ ਘੱਟ ਦੀ ਬੰਦੇ ਦੀ। ਹੂੰ
ਸਿੰਘ ਸੱਲੇ ਦੀ ਇੱਕ ਨੰਬਰ, ਰੇਟ ਜਮਾਂ ਹੀ ਤੋਕਣਾ ਮੱਝਾਂ ਵਾਲਾ ਇਹਦਾ ਹੋਣ ਵਾਲਾ ਜਾਇਜ਼। ਬਾਈ ਕਹਿੰਦਾ ਜਿਵੇਂ ਆਪਾਂ ਨੂੰ ਮਿਲ ਗਈ ਉਵੇਂ ਆਪਾਂ ਦੇ ਦੇਣੀ, ਕਿ ਨਹੀਂ ਬਾਈ ਗੋਰੇ?
ਹਾਂ ਬਾਕੀ ਹਾਂ, ਚੰਗੀ ਸੇਵਾ ਕਰਤੀ ਬੰਦੇ ਨੇ, ਬਾਰਾਂ ਕਿਲੋ ਦੇ ਦੂ ਬਾਈ ਇਹ।
ਹਾਂ, ਚੰਗੀ ਸੀ। ਤੇ ਬਾਕੀ ਤੇ ਜਾਤ ਬਰੀਡ ਵਧੀਆ ਗਈ। ਤੇ ਥਣ ਥੁਣ ਫਿਰ ਚਵਾਈ ਚੂਈ ਦੀ ਕਿਵੇਂ ਵੀਰੇ?
ਇੱਕ ਨੰਬਰ। ਬਾਕੀ ਪਤਲੇ ਪਿੰਡੇ ਦੇ ਵੀਰੇ।
ਲਓ ਫਿਰ।
ਇੱਕ ਦੀ ਆਦੇ ਪਾਈਪ ਦੁੱਧ ਦੀ ਕਿੰਨੀ ਉੱਠੀ ਫਿਰਦੀ ਆ ਆਦੇ।
ਹੂੰ, ਮਿਲਕ ਵੇਨ ਦੇਖੋ ਕਿੰਨੀ ਸਟਰੋਂਗ ਆਉਂਦੀ ਆ, ਰੱਸਾ ਪੈ ਪਰ ਗਿਆ ਜੀ।
ਮਈਆਂ ਸੁੱਖ ਨਾਲ ਜਿੰਨੀਆਂ ਲਈਆਂ ਸਾਰੀਆਂ ਦੁੱਧ ਨੂੰ ਫਰਕਾਂ ਨਿਕਲੀਆਂ ਤੀ।
ਓਕੇ ਜੀ ਵੀਰੇ, ਲੈ ਚਲੋ। ਆਹ ਦੇਖੋ ਜੀ, ਸਿੰਘ ਇੱਕ ਨੰਬਰ, ਅੱਜ ਹੀ ਆਈ ਹੈ ਵੀਰੇ ਫਿਰ?
ਅੱਜ ਹੀ ਆਈ ਸਵੇਰੇ।
ਓਕੇ ਜੀ। ਤੇ ਮਗਰ ਕੱਟਾ ਜੀ, ਬੱਚੇ ਦੇ ਪ੍ਰੋਪਰ ਪੂਰੀ ਵਧੀਆ ਵੀਰੇ ਆਉਂਦੀ ਆ।
ਪੂਰੀ ਇੱਕ ਨੰਬਰ। ਇੱਕ ਹੋਰ ਹੈ, ਛੱਡ ਚਾਹੇ ਨਾ ਛੱਡ ਜੀ ਢਿੱਲੋਂ, ਉਹੀ ਆ ਜਾਂਦੀ ਆ, ਪਰ ਉਹ ਤੇ ਉਹ ਕਰਦੀ ਆ ਬੱਚੇ ਦਾ।
ਓਕੇ ਜੀ, ਠੀਕ ਆ ਵੀਰੇ, ਠੀਕ ਆ ਵੀਰੇ।
ਹੂੰ
ਆਹ ਦੇਖੋ ਜੀ, ਦੇਖੋ ਬੱਚੇ ਨੂੰ ਤਾਂ ਭੱਜੀ ਜਾਂਦੀ ਹੈ ਨਾ।
ਹੂੰ ਹੂੰ ਬੱਚੇ ਦਾ ਤੇ ਉਹ ਫੁੱਲ ਕਰਦੀ ਆ।
ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼। ਬਾਈ ਦਾ ਕਹਿਣਾ ਵੀ ਤੁਸੀਂ ਅੱਠ ਕਿਲੋ ਦੁੱਧ ਜਮਾ ਮਿਣ ਕੇ ਲਿਜਾ ਸਕਦੇ ਹੋ, ਚਾਰ ਲੀਟਰ ਪਰ ਟਾਈਮ ਦਾ ਜਮਾ ਰੈਡੀ ਵਾਲਾ ਗਾ।
ਹੂੰ ਦਸ ਦੇ ਦੂਗੀ ਮੌਜ ਨਾਲ।
ਹਾਂ, ਓਕੇ ਜੀ।
ਬਾਕੀ ਸੀਲ ਇੰਨੀ ਆ, ਧਾਰ ਮਾਰੀ ਚਾਹੇ ਨਾ ਮਾਰੀ, ਲੈ ਗਾਂ ਵਾਲਾ ਕੰਮ ਲਪੂ ਚੱਕ ਲਈ।
ਹੂੰ, ਓਕੇ ਜੀ। ਆਹ ਦੇਖੋ ਜੀ।
ਮੈਂ ਜਿਵੇਂ ਐ ਮੱਝ ਖੜਦੀ ਨਹੀਂ ਕੋਈ, ਲੈ ਲੱਤਾਂ ਫੜ ਲਾ ਲੈ।
ਹੂੰ, ਓਕੇ ਵੀਰੇ। ਤੇ ਬਾਕੀ ਥਣ ਲੇਵੇ ਦੀ ਭਾਂਡੇ ਦੀ ਬੜੀ ਸਾਫ਼ ਆ ਨਾ।
ਬਹੁਤ ਵਧੀਆ। ਮੈਂ ਬਾਹਲੀ ਜੀ ਉੱਨੀ ਵੀਹ ਤਾਂ ਹੈਗੀ, ਬਾਹਲੀ ਨਹੀਂ ਪਰ ਉੱਨੀ ਵੀਹ ਆ ਇੰਨੀ ਕਿ ਮੈਂ ਕਰ ਵੀ ਜਾਂਦੀ ਥੋੜੀ ਭਿਆੜ ਹੋਈ।
ਓਕੇ ਜੀ, ਓਕੇ ਜੀ, ਓਕੇ। ਨਹੀਂ ਵੀਰੇ, ਤਾਂ ਤਾਂ ਕੋਠੀ ਕਾਠੀ ਜਮਾ ਪੱਧਰਾ, ਥਣ ਦੇਖੋ ਨੇੜ ਤੋਂ।
ਹਾਂ, ਤਾਂ ਤਾਂ ਸਹੀ ਆ,
ਆਹ ਦੇਖੋ ਜੀ, ਕੁਆਲਿਟੀ ਕਰੋ।
ਸਹੀ ਉਹ ਤਾਂ ਸਹੀ ਆ, ਪਰ ਉੱਨੀ ਵੀਹ ਆ, ਬਾਹਲੀ ਨਾ ਮੰਨ ਕੇ ਲਿਓ।
ਓਕੇ, ਆਹ ਦੇਖੋ ਜੀ, ਬੱਚਾ ਆਪਾਂ ਛੱਡ ਲਿਆਗਾ, ਧਾਰਾ ਤੁਹਾਨੂੰ ਕਰਾ ਦਿਆਂ ਚੈੱਕ। ਬਾਕੀ ਤੁਸੀਂ ਪੇਮੈਂਟ ਲਾਉਣੀ ਹੈ, ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਆ। ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਕੇ ਪਹਿਲਾਂ ਫੇਰ ਤੁਸੀਂ ਸੌਦਾ ਕਰਨਾ, ਕਿ ਨਹੀਂ ਬਾਈ ਗੋਰੇ?
ਹਾਂ, ਚਵਾਈ ਦੀ ਬਹੁਤ ਵਧੀਆ ਬਈ, ਥੱਲੋਂ ਦਾ ਥੱਲੋਂ ਦਾ ਹੱਥ ਲਾਉਣ ਜਰਾ, ਉੱਪਰੋਂ ਫਿੱਟ ਕਰ ਲਿਆ ਅਗਲਾ ਥੱਲੋਂ ਦਾ।
ਚਵਾਈ ਦੀ ਬਹੁਤ ਵਧੀਆ। ਓਕੇ ਜੀ। ਤੇ ਬਾਕੀ ਦਾ ਰੇਟ ਇਹਦਾ ਜਮਾਂ ਹੀ ਜਾਇਜ਼ ਹੋਣ ਵਾਲਾ, ਮਗਰ ਬੱਚਾ ਕੱਟਾ ਜੀ ਮਗਰ।
ਹਾਂ
ਤੇ ਬਾਕੀ ਦਾ ਦੁੱਧ ਤੁਸੀਂ ਭਾਂਡੇ 'ਚ ਪਾਉਣ ਵਾਲਾ ਬਾਈ ਕਹਿੰਦਾ ਲੈ ਕੇ ਜਾਓਗੇ, ਕਹਿਣ ਵਾਲਾ ਨਹੀਂ ਹਨਾ ਗੋਰੇ?
ਹਾਂ, ਬਾਕੀ ਦਸ ਕਿਲੋ ਮੰਨ ਕੇ ਚੱਲੋ ਦੇਊਗੀ, ਆਪਾਂ ਤਾਂ ਅੱਠ ਕਹਿ ਕੇ ਦੇਵਾਂਗੇ ਵੀਰੇ।
ਓਕੇ। ਖਾਂਦੀ ਪੀਂਦੀ ਫਿਰ ਬਹੁਤ ਆ ਵੀਰੇ।
ਖਾਂਦੀ ਫੁੱਲ ਜਿਵੇਂ ਮਾੜੇ ਬੰਦਿਆਂ ਤੋਂ ਲਈ ਦੀ।
ਓਕੇ ਜੀ। ਆ ਦੇਖੋ ਥਣਲੇ ਬੰਨੇ ਤੋਂ ਕਰਾ ਦੇ।
ਚਿੱਚੜ ਬਹੁਤ ਵੱਡੇ ਵੱਡੇ ਸੀ ਤੇ ਫੇਰਾ ਜਿੱਡੇ ਸੀ।
ਠੀਕ ਹੈ ਵੀਰੇ, ਠੀਕ।
ਹੂੰ
ਤੇ ਬਾਕੀ ਦੀ ਗੱਲ ਨਾ ਸੀਲ ਬੜੀ ਆ ਹਨਾ, ਆਪਾਂ ਕੈਮਰਾ ਲਈ ਫਿਰਦੇ ਆ, ਕੋਲੇ ਕੋਈ ਪ੍ਰਵਾਹ ਨਹੀਂ।
ਹੂੰ ਨਹੀਂ, ਸੀਲ ਬਹੁਤ, ਜਿਵੇਂ ਕੱਲੀ ਮੱਝ ਖੜੀ ਆ ਨਾ, ਕੁਛ ਨਹੀਂ ਕਹਿੰਦੀ।
ਹਾਂਜੀ ਹਾਂਜੀ।
ਦੂਜਾ ਮਾਲ ਆਪਣਾ ਆਪਣਾ ਬਾਹਰ ਖੜਾ ਦਰਖਤਾਂ ਥੱਲੇ।
ਓਕੇ ਜੀ, ਓਕੇ।
ਹੂੰ
ਆਹ ਕਰੋ ਜੀ ਚੈੱਕ। ਤੇ ਥਣਾ ਥੁਣਾ ਦੀ ਪ੍ਰੋਪਰ ਤੁਹਾਡੇ ਸਾਹਮਣੇ ਖੜੀ ਆ, ਬੱਚਾ ਬੁੱਚਾ ਦੇਖੋ ਚੱਟਦੀ ਹਨਾ।
ਹੂੰ ਬੱਚੇ ਦਾ ਪਿਓ ਫੁੱਲ ਕਰਦੇ ਬਈ।
ਹੂੰ ਕੁਆਲਿਟੀ ਚੰਗੀ, ਪਿੰਡੇ ਦੀ ਵਧੀਆ, ਤੇ ਸਮਾਈ ਜ਼ਰੂਰ ਹਨਾ, ਘੱਟ ਚੁਆਈ ਵੇ ਥੋੜੀ ਵੀਰੇ।
ਹੂੰ ਮੈਂ ਤਾਂ ਬਾਹਲੇ ਵੱਡਿਆ ਪੂਸ ਤੇ ਫੁੱਲ ਚ ਚੜੀ ਯਾਰ।
ਠੀਕ ਆ ਵੀਰੇ, ਠੀਕ। ਕਿਉਂਕਿ ਪਸ਼ੂ ਹਰੇਕ ਦੇ ਵੱਸ ਦੀ ਗੱਲ ਨਹੀਂ ਹਨਾ ਵੀਰੇ ਗੋਰੇ ਸਾਂਭਣਾ।
ਬਾਕੀ ਯਾਰ ਅਗਲਾ ਗੌਰ ਨਹੀਂ ਕਰਦਾ, ਬੰਨ ਕੇ ਪਰੇ ਹੋ ਜਾਂਦਾ ਯਾਰ। ਕੋਈ ਇਹਦੇ ਸੇਵਾ ਭਾਲਦੀ ਆ ਕੋਈ ਵੀ ਚੀਜ਼ ਆ ਯਾਰ।
ਹਾਂਜੀ ਹਾਂਜੀ। ਪਸ਼ੂ ਤਾਂ ਬਹੁਤ ਹੂੰ ਤੇ ਇਹਦਾ ਕਰਮ ਵਾਲੀਆਂ ਇਹੋ ਜਿਹੀਆਂ ਹੁੰਦੀਆਂ ਵੀਰੇ, ਬੰਦੇ ਨੂੰ ਕਿਤੇ ਦੀ ਕਿਤੇ ਲੈ ਜਾਂਦੀਆਂ, ਅਰਸ਼ੋਂ ਫਰਸ਼ ਤੇ ਤੇ ਫਰਸ਼ੋਂ।
ਹੂੰ ਹੁਣ ਤੂੰ ਯਕੀਨ ਮੰਨ, ਆਪਦੇ ਲਿਬੜੇ ਰਹਿੰਦੇ ਸੀ ਪਸ਼ੂਆਂ 'ਚ ਯਾਰ।
ਹੂੰ ਓਕੇ ਜੀ, ਓਕੇ ਵੀਰੇ।
ਗੱਲ ਕਰ, ਲਾਈਟ ਦੀ ਪ੍ਰੋਬਲਮ ਆ ਜਾਂਦੀ, ਆਪਾਂ ਨੂੰ ਹੋਰ ਕੋਈ ਚੱਕਰ ਨਹੀਂ ਪਤਾ।
ਹਾਂ, ਲਾਈਟ ਦੀ ਹੁਣ ਬਸ ਚੱਲੂਗੀ ਥੋੜੇ ਦਿਨ ਸਮੱਸਿਆ ਬਸ ਹੁਣ ਤਾਂ।
ਹੂੰ ਆ ਹੁਣ ਆਈ ਆ, ਨਹੀਂ ਤਾਂ ਫਰਸ਼ ਫੁਰਸ਼ ਆਪਣੇ ਕੋਲ ਪਤਾ ਫੁੱਲ ਧੋਤਾ ਹੁੰਦਾ ਯਾਰ।
ਠੀਕ ਹੈ ਵੀਰੇ, ਦਿਖਾ ਦਿਓ ਫਿਰ ਧਾਰਾ। ਆ ਦੇਖੋ ਜੀ, ਧਾਰਾਂ ਧੂਰਾਂ ਫੁੱਲ ਲੈਂਦੀ ਹੈ ਹਨਾ।
ਹੂੰ
ਬਾਈ ਦਾ ਕਹਿਣਾ ਬੱਚਾ ਭਾਵੇਂ ਛੱਡੋ ਜਾਂ ਨਾ ਛੱਡੋ, ਕੁਛ ਨਹੀਂ ਕਹਿੰਦੀ ਕਰਮ ਵਾਲੀ।
ਉਹਨਾਂ ਤਾਂ ਹੀ ਪਾਸ ਕਰਤੀ ਸੀ ਮੈਨੂੰ, ਮੈਂ ਤਾਂ ਚੱਲ ਛੱਡ ਲਿਆ।
ਤੇ ਆਪਾਂ ਸ਼ਾਮ ਨੂੰ ਸਾਢੇ ਕੁ ਪੌਣੇ ਕੁ ਚਾਰ ਵਜੇ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਜੀ।
ਹੂੰ ਹੂੰ
ਤੇ ਨਹੀਂ ਆਪਾਂ ਤੁਹਾਨੂੰ ਪ੍ਰੋਪਰ ਚਵਾਈ ਵੀ ਕਰਕੇ ਦਿਖਾਉਂਦੇ ਹਾਂ ਕਿ ਨਹੀਂ ਵੀਰੇ ਗੋਰੇ?
ਆ ਬਾਕੀ ਆਪਣੇ ਦੋ ਡੰਗ ਚੋ ਕੇ ਲਈ ਜੇ, ਆਪਣੇ ਘਰੇ ਚਾਰ ਡੰਗ ਚੋਲੇ ਵਾਲਾ ਕੋਈ, ਆਪਾਂ ਐ ਨਹੀਂ ਧਾਰਾ ਮਾਰ ਕੇ ਨਹੀਂ ਮੱਝ ਲੈ ਕੇ ਆਏ।
ਠੀਕ ਹੈ ਵੀਰੇ, ਓਕੇ ਜੀ। ਆਹ ਦੇਖੋ ਜੀ, ਦਿਖਾਈ ਦਿਓ।
ਜਿਹੜੀ ਕੱਲ ਮੈਂ ਵੇਚੀ ਉਹ ਵੀ ਇਹਨਾਂ ਦੇ ਘਰੋਂ ਹੀ ਆਈ ਸੀ, ਇਹ ਵੀ ਇੱਥੋਂ ਹੀ ਆਈ ਹੈ।
ਅੱਛਾ ਠੀਕ ਆ ਗਈ ਵੀਰੇ ਝੋਟੀ ਦੇਖੋ।
ਬਸ ਹੋਰ ਆ ਜੂਗੀ, ਖੜ ਜਾ ਇੱਕ ਮਿੰਟ, ਕੋਈ ਨੀ।
ਹੂੰ ਕਿਉਂਕਿ ਆਪਾਂ ਕੈਮਰਾ ਕੋਈ ਵੀਡੀਓ ਨਹੀਂ ਪੌਜ਼ ਕਰਨੀ, ਤੁਹਾਡੇ ਸਾਹਮਣੇ ਚੱਲੀ ਜਾਂਦਾ, ਕਿਉਂਕਿ ਕਿਸੇ ਭੈਣ ਭਰਾ ਨੇ ਜਿਹੜੇ ਨੇ ਗਾਂਹ ਪੇਮੈਂਟ ਲਾਉਣੀ ਉਹਨੂੰ ਕੋਈ ਸ਼ੱਕ ਨਾ ਰਵੇ।
ਹੂੰ
ਓਕੇ ਵੀਰੇ, ਥੱਲੇ ਤਾਂ ਹਨਾ ਪ੍ਰੋਪਰ ਇੱਕ ਨੰਬਰ ਆ ਗਈ।
ਥੱਲੋਂ ਨਹੀਂ ਗਲਤ ਵੀਰੇ ਯਾਰ।
ਓਕੇ
ਬਾਕੀ ਗੱਬਣ ਮੈਂ ਤਾਂ ਨਿਕਲ ਜਾਂਦੀ ਉਨੀ ਇੱਕੀ ਸੱਜਰ ਨਹੀਂ ਨਿਕਲਦੀ ਚੋ ਕੇ ਲਈ ਜਾਂਦੇ।
ਦੇਖੋ ਹੁਣ ਦਿਖਾਓ ਬੜਾ।
ਹੁਣ ਦੇ ਕਰ ਲਿਆ ਤਾਂ ਪਸਮਾ।
ਆ ਦੇਖੋ, ਕਰੋ ਚਾਰੇ ਥਣਾਂ ਦਾ ਚੈੱਕ, ਮਾਰੋ ਧਾਰਾ ਪੂਰੇ ਥੱਲੇ ਤਾਂ ਪ੍ਰੋਪਰ ਧਾਰ ਆ ਹਨਾ।
ਹੂੰ ਦੇ ਧਾਰਾਂ ਦੇ ਬਾਹਲੀ ਪੂਰੀ ਜਵਾਕ ਨੂੰ ਬਾਹਰ ਹੀ ਥੱਲੇ ਉਹ ਵੀ ਚੋਲੂਗਾ।
ਓਕੇ ਜੀ। ਹਾਂ ਦੇਖੋ ਮਗਲਿਆਂ ਚ ਵੀ ਮਾਰੋ ਧਾਰਾ। ਆ ਦੇਖੋ ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਪ੍ਰੋਪਰ ਜਮਾ ਗੋਲ ਧਾਰ ਹਨਾ ਵੀਰੇ।
ਬਾਹਲੀ ਪੁੱਲੀ ਆ ਬਾਈ ਯਾਰ।
ਓਕੇ ਬਸ ਕਰ, ਕਾਹਨੂੰ ਡੋਲਣਾ ਪਵਲਾ। ਦੇਖੋ
ਲੈ ਚਿੱਟੇ ਮਾਰਦੀ ਮੂੰਹ ਤੇ
ਮੈਂ ਕਹਿੰਦਾ ਜੀ ਥੱਲੇ ਉਹਦਾ ਨਾ ਸਵਾਦ ਲਿਆਉਂਦੀ ਆ ਹਨਾ।
ਬਾਹਲਾ ਯਾਰ ਹੁੰਦਾ।
ਤੇ ਬਾਕੀ ਦਾ ਲੇਵੇ ਦੀ ਵੀ ਚੰਗੀ ਹੈਗੀ, ਐ ਨਹੀਂ ਗੱਲ।
ਆ ਦੇਖ, ਹੁਣ ਫੁੱਲ ਉਤਰ ਕੇ ਆਈ ਮੱਝ, ਦੇਖ ਯਾਰ।
ਓਕੇ, ਹਾਂ ਦੇਖੋ।
ਹੁਣ ਆਈ ਆ ਉੱਤਰ ਨੂੰ।
ਕਰੋ ਜੀ ਓਕੇ।
ਪਸਮਾ ਪਸੂਮ ਦੀ ਤਾਂ ਪੂਰੀ ਵਧੀਆ ਐ ਨਹੀਂ ਕੂਲੀ ਨਹੀਂ ਮੱਝ।
ਓਕੇ ਓਕੇ, ਚੌਥਾ ਸੂਆ ਆ ਗਿਆ, ਮਗਰ ਕੱਟਾ ਆ ਗਿਆ ਤੇ ਅੱਠ ਕਿਲੋ ਦੁੱਧ ਰੈਡੀ ਵਾਲਾ ਆ ਗਿਆ ਹਨਾ।
ਹੂੰ ਦੇਖ, ਹੁਣ ਉਤਰੀ ਆ ਮੱਝ।
ਆਹ ਦੇਖੋ ਜੀ। ਓਕੇ ਵੀਰੇ, ਤੇ ਗੋਰੇ ਕਿੰਨੇ ਪੈਸੇ ਲੈ ਲਾਂਗੇ ਬਾਈ ਇਹਦੇ?
ਇਹਦਾ ਮੁੱਲ ਸਤੱਤਰ ਹਜ਼ਾਰ ਕਰਦੇ ਆ ਬਈ, ਪਚੱਤਰ ਦੀ ਬਸ ਦੇਣੀ ਆਪਾਂ ਇਹ।
ਬਾਈ ਗੋਰੇ ਯਾਰ ਇਦੂ ਗਾਂ ਦਾ ਰੱਬ ਦਾ ਨਾਂ, ਬਹੁਤ ਤੇਰਾ ਜਾਇਜ਼ ਰੇਟ ਆ ਹਨਾ ਇਹ।
ਹੂੰ ਪਚਾਸੀ ਹਜ਼ਾਰ ਦੀ ਮੈਂ ਹੁਣ ਵੀ ਵਿਕ ਜੂ ਯਾਰ, ਵੇਚਣੀ ਹੋਈ ਨੇ।
ਠੀਕ ਆ, ਤੇ ਪਚੱਤਰ ਸਤੱਤਰ ਚੋਂ ਬਾਈ ਕਹਿੰਦਾ ਤੁਹਾਡਾ ਦੋ ਹਜ਼ਾਰ।
ਬਸ ਦੋ ਹਜ਼ਾਰ ਛੋੜ ਹੀ ਆ ਬਸ।
ਹੂੰ ਤੇ ਬਾਕੀ
ਆਪਾਂ ਪੰਜ ਸੌ ਕਰਦੇ ਆ ਅੱਜ, ਆਪਾਂ ਦੋ ਕਰਾਂਗੇ।
ਓਕੇ ਜੀ, ਤੇ ਬਾਕੀ ਦਾ ਪਿੰਡ ਭਦੌੜ ਤੋਂ ਆਪਾਂ ਵੀਡੀਓ ਤੁਹਾਨੂੰ ਕਵਰ ਕਰਕੇ ਦੇਤੀ ਹੈ। ਚੱਕੋ ਫੋਨ, ਬਾਈ ਨਾਲ ਕਰੋ ਸੰਪਰਕ, ਫੁੱਲ ਤਸੱਲੀ ਕਰਕੇ ਆਪਦਾ ਪਸ਼ੂ ਖਰੀਦਦਾਰੀ ਕਰੋ।
ਬਾਕੀ ਪਸਮਾ ਕਿੰਨੇ ਬਾਲੀ ਚੰਗੇ ਯਾਰ।
ਹੂੰ ਨਹੀਂ ਪੂਰੀ ਵੀਰੇ ਚੰਗੀ ਆ। ਬਾਕੀ ਦਾ ਨੰਬਰ ਬਾਈ ਦਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਹੈ ਜੀ। ਤੇ ਦੇਖੋ ਸੀਲ ਸਾਊ ਦੇਖੋ, ਭਾਵੇਂ ਫੇਰ ਧਾਰਾ ਮਾਰੀ ਚਲੋ, ਉੱਠ ਉੱਠ ਬੈਠੀ ਚਲੋ, ਕੋਈ ਚੱਕਰ ਵਾਲੀ ਗੱਲ ਨਹੀਂ ਆ।
ਮੈਂ ਇੱਧਰ ਨੂੰ ਸੁਣੀ ਮੈਂ ਚ
ਦੇਖੋ ਜੀ, ਗੋਰੇ ਦਾ ਕੋਈ ਧੜਕੂ ਹੀ ਨਹੀਂ ਹੈ ਨਾ ਬਾਈ।
ਨਾ, ਅੱਖਾਂ ਮੀਚ ਕੇ ਲੈ ਜਾਓ ਬਾਈ, ਇਹ ਹਿੱਲਣ ਵਾਲੀ ਮੈਂ ਨਹੀਂ ਯਾਰ।
ਓਕੇ ਜੀ, ਬਾਕੀ ਨੰਬਰ ਬਾਈ ਦਾ ਔਨ ਸਕਰੀਨ ਆ। ਪਿੰਡ ਭਦੌੜ ਇੱਕ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਾਂਗੇ ਨਵੀਂ।